ਕੀ ਆ?
ਮਨਜੀਤ ਸਿੰਘ ਜੀ।
ਅੱਛਾ, ਕਿਹੜੀ ਬੱਸ ਕਿੱਥੋਂ ਲੈ ਕੇ ਆਏ ਹੋ?
P R T C Bathinda depot ਜੀ, ਲੁਧਿਆਣੇ ਨੂੰ ਜਾਣਾ ਸੀਗਾ ਜੀ।
ਅੱਛਾ, ਕਿਵੇਂ ਪਤਾ ਲੱਗਾ, ਕੀ ਹੋਇਆ ਇਹ 'ਚ?
ਅਸੀਂ ਵੀਹ ਮਿੰਟ ਪਹਿਲਾਂ ਗੱਡੀ ਕਾਊਂਟਰ ਦੇ ਮੂਹਰੇ ਲਿਆ ਕੇ ਲਾਉਣੇ ਹੁੰਦੇ ਹਾਂ, ਜਦ ਦੇਖਿਆ ਅੱਗੇ ਸੱਪ ਫਿਰਦਾ ਸੀਗਾ ਜੀ ਡੈਸ਼ਬੋਰਡ ਤੇ।
ਅੱਛਾ, ਕਿੱਡਾ ਕੁ ਵੱਡਾ?
ਉਹ ਇੱਧਰ ਸੀਗਾ ਜੀ ਚਾਰ ਕੁ ਫੁੱਟ ਦਾ, ਤਿੰਨ ਕੁ ਫੁੱਟ ਦਾ।
ਹੁਣ ਕੱਢਣ ਦੀ ਮੁਸ਼ਕਲਾਂ ਹੋ ਰਹੀਆਂ ਕਿ
ਮੁਸ਼ਕਲ ਹੀ ਆ ਜੀ ਕਿ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ, ਕੰਮ ਖਰਾਬ ਹੀ ਆ ਜੀ।
ਫਿਰ ਉਹਨਾਂ ਚਿਰ ਬੱਸ ਨਹੀਂ ਲਿਆਂਦੇ ਨਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ, ਕੀ ਹਾਦਸਾ ਹੈ?
ਇਹ ਜੀ ਬੱਸ ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ। ਹੁਣ ਤੇ ਭਾਲ ਲਈ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। ਤਿੰਨ ਤੋਂ ਚਾਰ ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਪਤਾ ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਹੂੰ ਕਿੰਨੇ ਕੁ ਫੁੱਟ ਦਾ ਲੰਬਾ ਹੈਗਾ ਕੋਈ?
ਹਾਂਜੀ, ਚਾਰ ਕੁ ਫੁੱਟ ਤੱਕ ਤਕਰੀਬਨ ਹੈਗਾ ਜੀ, ਤਿੰਨ ਤੋਂ ਚਾਰ ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ।
ਕਿੰਨੇ ਕੁ ਲੰਬਾਈ ਉਹਦੀ?
ਤੇ ਇਹ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ, ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।